ਲਓ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਹੁਣ ਚੱਲੇ ਸਪਰੇਅ ਕਰਨ, ਮੈਂ ਕਿਹਾ ਵੀ ਕਰੇ ਆਈਏ ਜਿਹੜੀ ਹੈਗੀ ਰਹਿੰਦਾ, ਸ਼ੁਰੂ ਕਰ ਦਈਏ। ਜਾਣਾ ਤਾਂ ਹੋਰ ਸਾਜਰੇ ਤਾਂ ਥੋੜਾ ਜਿਹਾ ਲੇਟ ਹੋ ਗਏ, ਇੱਧਰ ਡੰਗਰ ਡੁੰਗਰ ਚੋਣ 'ਚ ਜਾਂ ਹੋਰ ਗੋਹਾ ਚੱਕਣ 'ਚ। ਮੈਂ ਕਿਹਾ ਵੀ ਹੁਣ ਚੱਲਦੇ ਆ, ਪਾਣੀ ਭਰ ਲਈਏ ਇਹਨਾਂ ਵਿੱਚ, ਨਹੀਂ ਤਾਂ ਸਿਰਫ ਚਾਰ ਉਂਗਲ ਦਾ ਫਰਕ ਰਹਿ ਗਿਆ ਟੈਂਕੀ ਦਾ। ਜੇ ਚਾਰ ਉਂਗਲੇ ਹੋਰ ਥੋੜੀ ਚੌੜੀ ਹੁੰਦੀ ਤਾਂ ਟੈਂਕੀ ਦੇ ਵਿੱਚ ਆ ਜਾਣੀ ਸੀ। ਪਤਾ ਹੀ ਨਹੀਂ ਤਾਂ ਬਈ ਜੇ ਮਿਲ ਲੈਂਦੇ ਬਈ ਟੈਂਕੀ ਰੱਖਣ ਵਾਸਤੇ, ਜੇ ਪਹਿਲਾਂ ਮਿਣ ਕੇ ਆਰਡਰ ਦੇ ਕੇ ਆਉਂਦੇ, ਮੰਨ ਲਾ ਵੀ ਆਪਾਂ ਵੀ ਟੈਂਕੀ ਦੇਖ ਲੈਂਦੇ, ਫਿਰ ਆਪਾਂ ਕਹਿ ਦਿੰਦੇ ਵੀ ਚਾਰ ਉਂਗਲ ਇਹਨੂੰ ਹੋਰ ਚੌੜੀ ਕਰਦੇ। ਹੁਣ ਯਾਦ ਹੀ ਨਹੀਂ ਤਾਂ ਹੈਗਾ ਵੀ ਟੈਂਕੀ ਵੀ ਰੱਖ ਸਕਦੇ ਆਪਾਂ, ਵੀ ਇਹ ਕੰਮ ਵੀ ਲੈਣਾ ਏ। ਚਲੋ ਬਾਅਦ ਚ ਪਤਾ ਲੱਗਦਾ। ਇੰਨੇ ਨੂੰ ਭੋਲੂ ਬਾਈ ਨੇ ਵੀ ਬਣਾ ਲਈ ਤੀ, ਨਹੀਂ ਭੋਲੂ ਬਾਈ ਵਾਲੀ ਇਹ ਕਹਿ ਦੇਣਾ ਤਾਂ ਆਪਾਂ ਨੇ ਵੀ ਬਾਈ ਤਿੰਨ ਚਾਰ ਉਂਗਲੋਂ ਚੌੜੀ ਕਰਦੇ, ਇੰਨੇ ਚ ਟੈਂਕੀ ਆ ਜਾਣੀ ਤੀ। ਚਲੋ ਕੋਈ ਨਹੀਂ, ਹੁਣ ਚੱਲਦੇ ਜੀ ਮੋਟਰ ਉੱਪਰ ਨੂੰ, ਦਿਖਾਉਂਦੇ ਆ ਤੁਹਾਨੂੰ, ਫਿਰ ਉੱਥੇ ਜਾ ਕੇ ਸਪਰੇਅ ਕਰਦੇ ਆ। ਲਓ ਜੀ, ਮੋਟਰ 'ਤੇ ਪਹੁੰਚ ਗਏ, ਸਪਰੇਅ ਲਈ ਰਲਾ। ਇੱਕ ਤਾਂ ਆਪਾਂ ਇਹ ਕਰ ਰਹੇ ਆ, ਇੱਕ ਰਲਾ ਲਈ ਆਪਾਂ ਨੇ ਇਹ ਇਹ ਦੋ ਦਵਾਈਆਂ ਕਰ ਰਹੇ ਆ। ਗੈਲ ਆਪਾਂ ਪਾ ਰਹੇ ਆ ਸਟਿੱਕਰ, ਇਹ ਸਾਰੀਆਂ ਹੀ ਰਲਾ ਕੇ ਕਰ ਰਹੇ ਆ ਗੰਨੇ ਪਰ। ਪਿਛਲੀ ਵਾਰੀ ਆਪਾਂ ਨੇ ਇਹ ਕੀਤੀਆਂ ਸੀ, ਵਧੀਆ ਰਿਜ਼ਲਟ ਰਿਹਾ, ਹੁਣ ਵੀ ਕਰਨ ਲੱਗੇ ਆ, ਦੇਖਦੇ ਆ ਰਿਜ਼ਲਟ ਕਿੱਦਾਂ ਆਉਂਦਾ ਇਸ ਵਾਰ ਵੀ। ਵਧੀਆ ਰਿਜ਼ਲਟ ਆਉਂਦਾ। ਚਲੋ ਲਾ ਦਈਏ ਜੀ, ਛੇ ਛੇ ਪੰਪ ਲਾ ਦੇਣੇ ਇੰਜਣ ਵਾਲੇ। ਉਹ ਕਈ ਵੀਰਾਂ ਨੇ ਗਾਲਾਂ ਵੀ ਕੱਢਣੀਆਂ ਉਹਦੇ ਗਾਣੇ ਬਈ ਕਿਹੜੇ ਟਾਈਮ ਲੱਗਿਆ ਕਰਨ। ਸਪਰੇਅ ਚਾਹੀਦੀ ਅਸਲ ਵਿੱਚ ਜਿਹੜੀ ਸੁੰਡੀ ਵਾਲੀ ਆ, ਉਹ ਸ਼ਾਮ ਟਾਈਮ ਚਾਹੀਦੀ ਆ। ਹੁਣ ਸ਼ਾਮ ਟਾਈਮ ਨੂੰ ਟਾਈਮ ਨਹੀਂ ਲੱਗਿਆ, ਇਹਦੇ ਕਰਕੇ ਹੁਣ ਸਵੇਰੇ ਕਰ ਰਹੇ ਹਾਂ। ਹਵਾ ਵੀ ਬਹੁਤ ਤੇਜ਼ ਚੱਲ ਪਈ, ਚੱਲ ਕੋਈ ਨਹੀਂ, ਕਰਦੇ ਆ ਹੌਲੀ ਹੌਲੀ। ਇਹ ਚਾਹੀਦੀ ਆ ਸ਼ਾਮ ਟਾਈਮ, ਰਿਜ਼ਲਟ ਵਧੀਆ ਹੁੰਦਾ। ਚਲੋ ਸਵੇਰ ਟਾਈਮ ਵੀ ਵਧੀਆ ਏ। ਇਹ ਰਲਾ ਲਈਏ ਜੀ, ਘੋਲ ਲਈ। ਪਰ ਇਹਦਾ ਇੱਕ ਪੰਗਾ, ਜਿਹੜੀ ਆਪਣੀ ਆ ਮੋਟਾਰ ਆਉਂਦੀ ਆ, ਕਾਰ ਟਾਪ ਆਉਂਦੀ ਜਿਹੜੀ ਪਦਾਨ ਵਾਲੀ, ਇਹ ਥੋੜੀ ਘੁਲਦੀ ਔਖੀ ਆ। ਇਹਨੂੰ ਕੋਸੇ ਜਿਹੇ ਪਾਣੀ 'ਚ ਪੈਣੀ, ਮੈਂ ਘਰ ਤੇ ਘੋਲ ਕੇ ਲਿਆਇਆ ਤਾਂ ਇੱਕ ਡੱਬਾ ਪਾ ਕੇ, ਬਾਕੀ ਉਰੇ ਆ ਕੇ ਪਾਈਆਂ ਇਹ ਵੀ ਘੁਲ ਜਾਵੇ ਚੰਗੀ ਤਰ੍ਹਾਂ। ਚਲੋ ਕਰੀਏ ਸਪਰੇਅ ਫਿਰ, ਜਿੰਨੇ ਨੂੰ ਮਿਸਤਰੀ ਨੇ ਆਉਣਾ। ਹਵਾ ਵੀ ਚੱਲ ਪਈ ਥੋੜੀ ਜਿਹੀ। ਲਓ ਜੀ, ਸਪਰੇਅ ਦਾ ਦਿੱਤਾ ਨਵੇੜ, ਚੱਲੀਏ ਘਰ ਨੂੰ। ਹਵਾ ਬਹੁਤ ਚੱਲ ਪਈ, ਹਵਾ ਚੱਲਦੀ ਚ ਨਵੇੜਿਆ ਔਖਾ ਸੌਖਾ। ਹੁਣ ਮੈਂ ਕਰਨੀ ਤਾਂ ਹੈਗੀ, ਉਹ ਰਲਾ ਲਈ ਤੀ। ਜੇ ਨਾ ਰਲਾਈ ਹੁੰਦੀ ਫੇਰ ਮੈਂ ਅੱਧੀ ਰੱਖ ਲੈਣੀ ਤੀ, ਕਿੱਲੇ ਨੂੰ ਕਰ ਦੇਣੀ ਤੀ ਜਿਹੜੇ ਨੂੰ ਜ਼ਰੂਰੀ ਤੀ, ਇੱਧਰਲਿਆਂ ਨੂੰ ਬਾਅਦ ਚ ਕਰ ਦੇਣੀ ਤੀ। ਤੇ ਜਿਹੜੀ ਰਲਾਉਣੇ ਕਰਕੇ ਪੰਗਾ ਪੈ ਗਿਆ ਵੀ ਜਿਹੜੀ ਰਲਾ ਲਈ, ਹੁਣ ਮੈਂ ਕਿਹਾ ਵੀ ਰਲਾਈ ਵੀ ਰੱਖ ਤਾਂ ਹੋਣੀ ਨਹੀਂ, ਕਰਨੀ ਤਾਂ ਪੈਣੀ ਆ ਫਿਰ। ਇਹਦੇ ਕਰਕੇ ਹੁਣ ਹਵਾ 'ਚ ਕਰੀ ਔਖੀ ਸੌਖੀ, ਮੂੰਹ ਪਰ ਬਹੁਤ ਪੈਂਦੀ ਸੀ, ਜਾ ਕੇ ਨਹਾਉ ਧੋਂਦੇ ਆ। ਹਵਾ ਹੀ ਚੱਲਦੀ ਬਹੁਤ ਤੇਜ਼ ਆ, ਕਰੀਏ ਕਿਆ। ਸਵੇਰੇ ਜਦ ਮੈਂ ਆਇਆ ਬਿਲਕੁਲ ਨਹੀਂ ਤੀ ਹੈਗੀ, ਹੁਣ ਹਵਾ ਨੇ ਹਨੇਰੀ ਠਾਲੀ ਪਈ ਆ ਪੱਤੇ। ਚਲੋ ਕੋਈ ਨਹੀਂ, ਚੱਲਦੇ ਜੀ ਘਰਾਂ, ਮਿਸਤਰੀ ਵੀ ਆ ਗਿਆ ਹੁਣ, ਦੇਖਦੇ ਆ ਜਾ ਕੇ ਕਿੰਨਾ ਕੁ ਕੰਮ ਸਟਾਰਟ ਕਰਿਆ, ਕਿੱਧਰ ਲੱਗੇ ਵੇ ਆ, ਕਿ ਕਿਹੜੀ ਕੰਧ ਨੂੰ ਲੱਗੇ ਵੇ ਆ। ਲਓ ਜੀ, ਮਿਸਤਰੀ ਆਪਣੇ ਆਪਣੇ ਕੰਮ ਪਰ ਪਹੁੰਚ ਗਏ ਹੈ।
ਸੋਨੀ ਸੇਠ ਸੋਨੀ ਲੱਗ ਗਿਆ ਡੱਬੀਆਂ ਬਣਾਉਣ।
ਕਰਦੀ ਸਕ੍ਰੈਪ ਕਰਦੀ ਟੋਟੇ ਟੋਟੇ।
ਆਏ ਹਾਏ, ਟੋਟੇ ਟੋਟੇ ਸਕ੍ਰੈਪ ਕਰ ਦੇਣੀ ਹੈ। ਸੁੱਖਾ ਮਿਸਤਰੀ ਕਿੱਧਰ ਫਰਾਰ ਹੋ ਗਿਆ?
ਬਾਹਰ ਲੱਗਿਆ ਕਰਨਾ।
ਦੇਖੀ ਬਾਪੂ ਗਿਰਨਾ ਜਾਈ
ਲੰਘਣੇ ਨੂੰ ਕਾਫੀ ਲੰਘਣੇ ਨੂੰ ਕਰਦੀ।
ਹੈਂ। ਕਰਦੇ ਆ ਲੋਟ। ਅੱਛਾ, ਖੱਡਾਂ ਹੀ ਭਰ ਰਿਹਾ।
ਅੰਦਰ ਨਾ ਸਾਡਾ ਦੇ ਵਾਲੀਆਂ ਭੱਜ
ਇੱਧਰ ਦਾ ਹਵੇਲੀ ਵਾਲਾ ਹੀ ਪਿੱਲਰ ਬਣ ਗਿਆ ਸੁੱਖੇ।
ਹਾਂ, ਇਹ ਤਾਂ ਉੱਪਰ ਗੇਟ ਹੋਰ ਲੱਗਣਾ ਇੱਕ।
ਉਹੀ ਕਹਿੰਦਾ ਮੈਂ
ਫੀਲਿੰਗ ਪੂਰੀ ਆਊਗੀ, ਪੂਰੀ ਫੀਲਿੰਗ ਆਊਗੀ।
ਹੈਂ, ਹਵੇਲੀ ਵਾਲੀ ਫੀਲਿੰਗ ਆਉਂਗੀ ਇੱਧਰ ਤੇ ਐਡਾ ਗੇਟ ਆ। ਹੈ
ਹਾਂ,
ਦੇਖੀ ਬਾਪੂ।
ਰਹਿ ਵੀ ਕਿਆ ਅੱਡਾ ਹੀ ਹੁੰਦਾ ਉਹ। ਇਹਦੇ ਉੱਪਰ ਗਲਾਈ ਵੱਜ ਗਈ, ਗੇਟ ਬਣ ਜਾਣਾ।
ਹਾਂ,
ਆਇਆ
ਉਹ ਇੱਧਰੋਂ ਖਾਨਾ ਛੱਡਿਆ, ਉਹ
ਕਿਹੜਾ ਗਾਡਰ ਪਾਉਣੇ ਨੂੰ?
ਗਾਡਰ ਉੱਥੇ ਨਹੀਂ ਪਾਉਣਾ,
ਹਾਂ, ਚੱਲ ਕੋਈ ਨਹੀਂ, ਉਹ ਤਾਂ ਲੋਟ ਆ ਰੱਖ।
ਉਹ ਬਾਅਦ ਚ ਕਰ ਲਾਂਗੇ ਐਡਜਸਟ। ਗਾਡਰ ਹੈ ਜਿਹੜਾ ਆਪਾਂ ਨੇ ਗੇਟ ਦੇ ਉੱਪਰ ਪਾਉਣਾ ਬਿਲਕੁਲ।
ਅੱਛਾ, ਜਿੱਥੇ ਗੇਟ ਠੀਕ ਆ, ਉਹ ਦੂਏ ਅਗਲੇ ਬੈਲਟ ਹੋ ਜਾਣਾ ਫਿਰ ਇਹਦਾ ਮਤਲਬ।
ਹੂੰ ਹਾਂ, ਜਗ੍ਹਾ ਨਹੀਂ ਬਚੂਗੀ।
ਚੱਲ ਕੋਈ ਨਹੀਂ, ਉਹਦਾ ਫਿਰ ਇੱਧਰ ਕੰਧ ਮੈਂ ਖੁੱਡਾ ਛੱਡ ਦੂੰਗਾ ਕੰਧ ਦੇ ਕੋਲੇ, ਮੈਂ ਇੱਧਰ ਉਹਦੇ ਉੱਪਰ ਆ ਜਾਊਂਗਾ ਗੇਟ ਪਰ, ਜਿਹੜਾ ਉੱਪਰ ਗਾਡਰ ਪਾਉਂਗਾ।
ਹੂੰ ਉੱਪਰ ਨੂੰ। ਹਾਂ, ਇਹ ਕੰਧ 'ਚ। ਹੂੰ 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 ਉਧਰ ਵੀ ਉਹ ਗੇਟ ਪਰ ਆ ਜਾਣਾ ਇੱਕ ਨੇ, ਉਹ ਗੇਟ ਕਰਨਾ ਹੀ ਉਧਰ।
ਬਸ ਠੀਕ ਆ, ਠੀਕ ਆ।
ਹੂੰ ਇੱਕ ਲਾਈਨ ਕਰ ਦੇਣੀ।
ਆ ਲਾਈਨ ਇੱਕ ਹੋ ਜੂ। ਹੂੰ ਤੇ ਬਾਈ ਹੋਰ ਆ ਗੱਲ, ਜਿਹੜੀ ਟੀਨ ਆ ਬਾਹਰਲੀ ਕੰਧ ਭਰਾਉਣੀ ਆ ਹਨਾ, ਬਾਹਰਲੀ ਕੰਧ ਪਰ ਟੀਨ ਰੱਖ ਹੁੰਦੀ ਹੁੰਦੀ ਆ ਇਹ ਕੋਨੇ ਪਰ, ਤੇ ਗਾਡਰ ਆਪਣਾ ਪਿੱਛੇ ਰਹਿ ਜਾਣਾ ਫਿਰ ਜਾਂ ਫਿਰ ਉਹ ਚੱਕ ਲੂੰਗਾ ਇਹਨੂੰ ਨਾ, ਆਹੋ ਐ ਹੋ ਜਾਊਗਾ।
ਕਿੱਥੇ? ਹਾਂ, ਤਾਂ ਕਿਆ ਹੋ ਗਿਆ, ਫੁੱਟ ਪਿੱਛੇ ਰਹਿ ਗਿਆ, ਫੁੱਟ ਖੰਡ ਪਿੱਛੇ ਰਹਿ ਗਿਆ ਤਾਂ ਵੀ ਕੋਈ ਗੱਲ ਨਹੀਂ, ਬਸ ਮੌਕੇ ਦਾ ਐਡਜਸਟ ਹੋ ਜੂ।
ਹਾਂ ਚੱਕ
ਪਰ ਉਹ ਗਾਡਰ ਲੱਗ ਪਾ ਦੂੰਗੇ ਫਿਰ, ਜ਼ਿਆਦਾ ਹੀ ਹੈ ਤੈਨੂੰ ਪਰਲਾ, ਉਹ ਪਰਲਾ।
ਉਹ ਲੱਗ ਗਾਡਰ ਉਹ ਪਾਉਣ ਦੀ ਸ਼ਾਇਦ ਲੋੜ ਹੀ ਨਹੀਂ ਪੈਣੀ, ਕਿਉਂਕਿ ਉਹੀ ਟੀਨ ਆਪਾਂ ਜਦ ਵਧਾ ਕੇ ਪਾ ਦੇਣੀ ਆ, ਉਹ ਅੱਗੇ ਕੰਧ ਭਰਾ ਜਾਣੀ।
ਹਾਂ
ਇੰਨਾ ਕੁ ਵਾ ਫੁੱਟ ਕੁ ਦਾ, ਬਸ ਫੁੱਟ ਵੀ ਨਹੀਂ ਹੈਗਾ, ਫੁੱਟ ਦਾ ਰੱਖ ਲਾ ਮੰਨ ਕੇ, ਯਾਨੀ ਕਿ ਉਹ ਬਾਹਰ ਆ ਜਾਣੀ ਆ, ਕੰਧ ਪਰ ਹੀ ਸਰ ਜਾਣਾ ਕੁਛ ਨਹੀਂ।
ਚੱਲ ਦੇਖਦੇ ਆ, ਕੋਈ ਨਹੀਂ। ਬਾਬਾ ਇੱਧਰ ਸਿਰ ਪਰ ਚੱਕੀ ਖੜਾ।
ਹਾਂ ਬਾਬਾ, ਵਿੱਚ ਮਸਾਲਾ ਵੀ ਗਿਰਨੀ ਕੰਧ 'ਚ ਲੱਗ ਜਾ, ਤਾਂ ਮੈਂ ਵੇਖ ਲੂੰਗਾ ਤਾਂ
ਬਾਬੇ ਦੇ ਲੈ ਮਖੌਲ ਕਰਦਾ।
ਆਏ ਥੈਲਾ ਵਿਛਾਦਾ ਥੱਲੇ।
ਮਿਸਤਰੀ ਲੱਗ ਗਿਆ ਲਾਉਣ ਇਹਨਾਂ ਨੂੰ ਘੋੜੀਆਂ ਹੈ। ਸੋਨੀ ਕਿੰਨੀ ਦੂਰ ਲਾਉਂਗਾ? ਹੂੰ ਕਿੰਨੀ ਦੂਰ ਲਾਉਂਗਾ?
ਦੇਖਦੇ ਕਿੰਨੇ ਪਰ ਆਉਂਦਾ ਉਹ, ਦੇਖਦੇ ਕਿੰਨੇ ਪਰ ਆਉਂਦਾ, ਹਰ ਕਰਕੇ ਦੇਖਣ ਲੱਗਿਆ।
ਹੈ ਥੱਲੇ ਨਿਸ਼ਾਨੀਆਂ ਲਾ ਕੇ ਟੈਸਟਿੰਗ ਕਰਦਾ।
ਆਪ ਦੇਖ ਲੈਂਦੇ ਕਿੰਨੇ ਵਜੇ ਦੂਰ ਆਉਂਦਾ, ਨਹੀਂ ਫਿਰ ਸਿੱਧੀਆਂ ਦੋ ਫੁੱਟ ਮਾਰ ਦੇਣੀਆਂ।
ਦੇਖ ਲਈ ਵੀ
ਡੇਢ
ਦੋ ਉੱਪਰ ਇਹ ਜਿਹੜੇ ਮੂਹਰੇ ਵਾਲੇ ਗਾਡਰ ਇਹਨੂੰ ਅਠਾਰਾਂ ਪਰ ਲਾ ਲੈ।
ਕੋਈ ਡੇਢ ਭਰੇ ਆ ਗਿਆ, ਡੇਢ ਭਰੇ ਆ ਗਿਆ।
ਹੈ ਹਾਂ, ਇਹਨੂੰ ਡੇਢ ਪਰੇ ਲਾ ਲੈ। ਜਿਹੜੇ ਮੂਹਰੇ ਵਾਲੇ ਤਿੰਨ ਚਾਰ ਗਾਡਰ ਆ, ਦੂਏ ਗਾਡਰਾਂ ਨੂੰ ਦੂਰ ਲਾ ਦੀ।
ਨੌ ਅਠਾਰਾਂ
ਇਹ ਜ਼ਿਆਦਾ ਨੇੜੇ ਆਉਣੇ ਆ ਨਾ, ਇਹ ਬੜੇ ਗਾਡਰ ਇੱਕ ਤਾਂ।
ਦਾ ਚੌਂਤੀ
ਹੂੰ ਬਣਾ ਦੇ ਐਵਰੇਜ ਇਹਦੀ।
ਹੂੰ ਚਾਲੀ ਫੁੱਟ ਰਗੜ ਕੇ ਪਾਉਣੀ ਪਏ ਕਰੂ।
ਨਾ ਨਾ, ਸੱਟ ਸੁੱਟ ਮਾਰ ਕੇ ਆ ਗਈ।
ਐ ਪੂਰੀ ਫਿਟਿੰਗ ਆ।
ਹਾਂ,
ਲੈ ਬਈ, ਬਸ ਠੀਕ ਆ।
ਉਹ ਡੇਢ ਪਰ ਆ ਗਿਆ।
ਪਹਿਲੇ ਤਿੰਨ ਚਾਰ ਗਾਡਰਾਂ ਨੂੰ ਤਾਂ ਡੇਢ ਭਰੇ ਠੀਕ ਆ, ਲੰਬਾਈ ਜ਼ਿਆਦਾ ਨੇ ਇਹਨਾਂ ਦੀ। ਜਿਹੜੇ ਦੂਏ ਗਾਡਰ ਆ ਉਹਨਾਂ ਨੂੰ ਪਿਆ ਘੱਟ ਜਵੇ,
ਯਾਨੀ ਅੰਦਰ ਅੰਦਰ ਡੇਢ ਰਹਿ ਗਿਆ, ਬਾਹਰ ਬਾਹਰ ਦੋ ਹੋ ਗਏ।
ਅੰਦਰ ਅੰਦਰ ਹੀ ਚਾਹੀਦਾ ਹੁੰਦਾ, ਬਾਹਰਲੇ ਦਾ ਤਾਂ ਕੋਈ ਤਾਲੁਕਾਤ ਨਹੀਂ।
ਓਕੇ।
ਓਕੇ ਬੌਸ। ਲੈ ਕਿੱਦਾਂ ਆ ਕਾ ਦੋਹੇ ਕਾਲੇ ਕਾਲੇ ਆ, ਉਹ ਕਰੇ ਗਿਆ ਨੌ ਦੋਹਾਂ ਦਾ ਹੀ।
ਠੀਕ ਹੈ ਪੰਮਾ, ਤੂੰ ਸੁਣਾ।
ਉਹ ਆਉਂਦਾ, ਉਹ ਦੇਖਾ ਗਿਆ ਤੈਨੂੰ।
ਉਹ ਆ ਗਿਆ ਦਿੱਲੀ ਦੇ ਲੈ, ਯਾਦ ਕਰਿਆ।
ਉਹ ਉੱਥੇ ਵੱਢ ਕੇ ਆਈ ਆ, ਘੁੰਮ ਕੇ ਆਈ ਆ।
ਉਹੀ ਤਾਂ ਮੈਂ ਹੱਦਾ ਵੀ ਉੱਥੇ ਵੱਢ ਕੇ ਆਈ ਆ, ਦੋ ਕਿਲੋਮੀਟਰ ਨੂੰ ਘੁੰਮ ਕੇ ਆਈ।
ਇਹ ਕਹਿੰਦਾ ਬਰਸੀਨ ਨੂੰ ਕਾਹਨੂੰ ਆ, ਵਿਚੋਲਾ ਹੀ ਨਹੀਂ ਮੰਨਿਆ ਹੈ।
ਊਂ ਵਿਚੋਲਾ ਇੰਨਾ ਧੱਕਾ ਕਰਦਾ ਉਹਨਾਂ ਗੱਲ।
ਹਾਂ,
ਓ
ਕਰਤਾ ਦੇਣਾ ਦਾ ਕੋਈ ਮਾ ਕਾਹਨੂੰ ਉਹ ਕਰਨਾ।
ਉਹਨੂੰ ਪਤਾ ਲੱਗਿਆ, ਬਹੁਤ ਕੁ ਕਹਿੰਦਾ ਇਹ ਉਹਨਾਂ ਨੂੰ।
ਮੈਂ ਰਾਮੇ ਦੱਸੇ ਹਰੇ ਟਰੈਲੀ ਕਿੱਦਾਂ ਦਾ ਮੈਨੂੰ ਦੇ ਦੇਣ ਦਾ ਉਹਦਾ ਬਰਸੀਨ ਕਿੱਦਾਂ ਤੇ ਕਹਿੰਦਾ
ਆਦਾ ਉਹਨੂੰ
ਉਹ ਫਿਰ ਰਾਂਬਾ ਵਾਪਸ ਆ ਜਾਣਾ ਦਾ।
ਉਹਨਾਂ ਵੱਢ ਕੇ ਲਿਆਵੇ।
ਹੁਣ ਕਿਆ ਕਰਨ ਲੱਗੇ ਹੋਰ ਫਿਰ?
ਠੀਕ ਆ ਐਨ ਆ ਹੋ ਗਿਆ
ਵਧੀਆ ਹੋ ਗਿਆ ਵਿਹਲਾ ਬਸ,
ਆ ਹੋਇਆ ਨਹੀਂ ਪਰਾਂ ਪੁੱਛਿਆ
ਉਹ ਵੀ ਲਾ ਦੇ ਕੱਲ ਨੂੰ।
ਮੈਂ ਕਹਿੰਦਾ ਇਹਦੇ ਗੇੜੇ ਦਵਾ ਦੇ।
ਉਹ ਕਹਿੰਦਾ ਹੋਈਏ ਵਿਹਲੇ, ਮੈਂ ਕਿਹਾ ਇਹੀ ਭਰਾ ਦੇ ਬੂਟਿਆਂ ਵਿੱਚ ਵੀ ਹੁਣ।
ਆਹ ਰੋਟਾਵੇਟਰ ਕਰਿਆ ਪਿਆ।
ਹਾਂ
ਹਾਂ, ਅਗਲਾ ਬੰਦਾ ਫੇਰ ਤਾਂ ਮੈਂ ਕਿਹਾ ਨਾ
ਜਿਕਣਾ ਮੈਂ ਫੇਰਿਆ ਤਾਂ ਤੈਨੂੰ ਕਿਹਾ ਤਾਂ ਹੈਗਾ ਤਾਂ। ਹੋਰ ਕਹ ਮੈਂ ਵੀ ਤਾਂ ਫੇਰਤਾ।
ਅਗਲਾ ਬੰਦਾ ਫੇਰ ਕੱਖ ਨਹੀਂ ਹੁੰਦਾ ਉਹਦਾ।
ਹਾਂ ਬੂਟਿਆਂ ਵਾਲੇ ਚ ਹੋਇਆ ਤਾਂ ਵੀ ਠੀਕ ਆ, ਨਹੀਂ ਹੋਇਆ ਤਾਂ ਵੀ ਠੀਕ ਆ। ਰੀਲੂ ਆਉਂਦਾ ਕੁਛ ਹੈ।
ਮੈਂ ਦਾਣੇ ਵਿੱਚ ਦੇਖ ਕੇ ਗਿਆ ਪਹਿਲਾਂ, ਪੱਕੇ ਆ ਦਾਣੇ, ਕੜਕ ਕੜਕ ਕਰਦਾ ਤਾਂ ਕੋਈ ਸਾਈਡ ਸੂਡ ਪਰ ਕੋਈ ਰਹਿ ਮਾੜਾ ਮੋਟਾ ਕੋਈ ਰਹਿ ਗਿਆ ਹੋਣਾ।
ਹੂੰ ਨਹੀਂ ਦਾਣੇ ਤਾਂ ਪੱਕੇ ਆ, ਸਾਈਡ ਨਰਮ ਹੁੰਦੀ ਆ। ਤਾਂ ਕਿਆ ਹੋ ਗਿਆ ਕਣਕ ਤੇ ਕਿਹੜੇ ਜੀਰੀ ਆ ਵੀ ਜਿਹੜੀ ਨਹੀਂ ਚੱਲਣੀ ਕਣਕ, ਮਾੜੀ ਮੋਟੀ ਮੋਚਰ ਚੱਲੇ ਜਾਂਦਾ।
ਹਾਂ, ਉਰੀਓ ਬਹੁਤ ਮੰਗ, ਉਰੀਓ ਬਥੇਰੇ ਮੰਗਦੇ, ਮੈਂ ਕਿਹਾ ਨਹੀਂ ਬਈ।
ਹਾਂ
ਉਹਨਾਂ ਨੂੰ ਵੀ ਟੇਢਾ ਲੱਗਦਾ ਉਹਦੇ ਪਾਸੇ ਨੂੰ ਪਰਾਂ ਤੇ
ਹਲੇ ਸੋਚਦੇ ਆ ਵੀ ਕਰਨਾ ਕੀ। ਇੱਧਰ ਵੀ ਆ ਗਈ ਸੈਨਾ, ਇੱਧਰ ਵੀ ਕੰਪੈਨਾਂ ਬਹੁਤ ਆ ਗਈਆਂ।
ਕਿੱਧਰ
ਮੋਟਰ ਪਰ ਨੌ ਕੰਪੈਨਾਂ ਹੋ ਗਈਆਂ।
ਮੇਸੀ ਤੇ ਜਾਣਾ ਕੱਲ ਨੂੰ।
ਲੈ ਹੋ ਗਈ ਸਮਝ ਵੱਢਣ।
ਹਾਂ, ਪਤਾ ਨਹੀਂ ਕਹਿੰਦਾ ਗਿਆਰਾਂ, ਮੈਂ ਗਿਆਰਾਂ ਹਜ਼ਾਰ ਕਿਹੜਾ ਦੇ ਦੂਗਾ, ਸਾਢੇ ਅੱਠ ਹਜ਼ਾਰ ਰੁਪਇਆ ਰੇਟ ਆ। ਮੈਂ ਕਿਹਾ ਬਾਕੀ ਮੈਂ ਕਿਹਾ ਭਾਈ ਪਤਾ ਨਹੀਂ ਕੱਲ ਨੂੰ ਪੰਚਾਇਤ ਨੇ ਇੱਥੇ ਕਰਨਾ, ਕਹਿੰਦੇ ਜਿਹੜਾ ਪੰਚਾਇਤ ਕਹੂਗਾ ਉਹ ਲੈ ਲੈਣਾ ਸੀ। ਮੈਂ ਕਿਹਾ ਫੇਰ ਠੀਕ।
ਜਿੱਦਾਂ ਪੰਚਾਇਤ ਉਹ ਕਰੂ।
ਹੂੰ ਹੂੰ
ਮੈਂ ਤਾਂ ਦੋ ਦਿਨ ਵਿਹਲੇ ਕਰ ਦੇਣੇ ਆ, ਬੂਟਿਆਂ ਕਰਕੇ ਹੀ ਆ।
ਹਾਂ, ਬੂਟਿਆਂ ਕਰਕੇ ਆ, ਨਹੀਂ ਤਾਂ ਕਣਕੇ ਨਹੀਂ ਸੀ।
ਜਿੰਦਾ ਦਾ ਮੁੰਡਾ ਪੁੱਛਦਾ, ਕਹਿੰਦੇ ਬੂਟੇ ਵਢਾਉਣੇ ਅਸੀਂ ਵੱਢ ਦਿੰਦੇ ਆ।
ਨਹੀਂ ਤਾਂ ਕਣਕੇ ਨਹੀਂ ਸੀ, ਜੇ ਬੂਟਿਆਂ 'ਚ ਨਾ ਹੁੰਦੀ ਕੰਪੈਨ ਨੇ ਹੋਣੀ ਸਾਰੇ ਪਾਸੇ।
ਹੂੰ।
ਤੂੜੀ ਨੂੰ ਕੋਈ ਪੁੱਛਦਾ ਨਹੀਂ।
ਤੂੜੀ ਸਾਢੇ ਤਿੰਨ ਸੌ ਰੁਪਏ ਕੁਇੰਟਲ ਹੈ।
ਫੇਰ ਉਹੀ ਕਹਿੰਦਾ ਮੈਂ, ਕੋਈ ਪੁੱਛਦਾ ਹੀ ਨਹੀਂ।
ਹਾਂ।
ਟਰਾਲੀ ਕਿੰਨੇ ਦੀ ਹੋਈ? ਦੋ ਹਜ਼ਾਰ ਇੱਕੀ ਸੌ ਦੀ ਉਹੀ ਬਣੀ। ਜੇ ਸੱਤ ਛੇ ਸੱਤ ਕੁਇੰਟਲ ਆਉਂਦੀ ਟਰਾਲੀ 'ਚ, ਹੋਰ ਕਿੰਨੀ ਕਾ?
ਹੂੰ। ਸੱਤ ਕੁਇੰਟਲ।
ਫੇਰ ਚੱਲ ਦੇਖ ਆ ਜਾ ਕਿਆ ਹੋ ਗਿਆ, ਆਜਾ ਚੱਲੀਏ।
ਉਹ ਆ ਗਿਆ ਤੇਰਾ ਆੜੀ।
ਆਏ ਕਹਿਣਾ ਫੇਰ ਮਾਲ ਨਹੀਂ ਖਿੱਚਣ ਲੱਗਣਾ
ਉਹ ਗਾਲੇ
ਯਾਰ, ਦੂਏ ਪਾਸੇ ਨੂੰ ਕਰਕੇ ਦੇਖੀ ਤੈਨਾਂ ਵੀ ਮਾਲ ਅੰਦਰ ਰੱਖ, ਹੇਠਾਂ ਦੱਬੇ ਕਿਤੇ ਐ ਨਾ ਹੋਵੇ ਉੱਥੇ ਮੁੜਦੀ ਹੋਵੇ। ਹਾਂ, ਮੈਂ ਉਹੀ ਦੇਖਦਾ।
ਤੇਰਾ ਲਫਾਫਾ ਜਿਹਾ।
ਲੈ ਆਪਣਾ ਲਫਾਫਾ ਗੈ ਲੈ ਕੇ ਜਾਓ, ਖੇਤ ਚ ਨਹੀਂ ਗੀਰਨਾ।
ਆਹੋ, ਕਈ ਵਾਰੀ ਕੁਝ ਲਿਆਉਣਾ ਪੈਂਦਾ।
ਆ ਗਿਆ ਦਿੱਲੀ, ਪੁੱਛ ਲੈਣਾ ਤਾਂ ਕਿ ਭਾਈ ਬਰਸੀਨ ਚ ਨੂੰ ਕੱਢ ਲਈਏ। ਪੰਚਾਇਤ ਤਾਂ ਭੋਲੂ ਵੀਰੇ ਆਉਣੀ ਸੀ, ਤਾਂ ਕਿਆ ਹੋ ਗਿਆ, ਤਾਂ ਉਹੀ ਰਾਂਭਾ ਵਾਪਸ ਆ ਜਾਣਾ ਤਾਂ।
ਲਾ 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 ਤੇਰਾ ਸਤਾਰਾਂ ਦਾ ਆ ਫੜ ਜਾ ਸੋਲਾਂ ਸਤਾਈ ਜਾ
ਪੀਣਾ ਤਾਂ ਨਹੀਂ ਚਾਹੀਦਾ।
ਆਕ ਉਹਨੂੰ ਉਹਨੂੰ ਹਾਕ ਮਾਰ ਯਾਰ, ਠੰਡਾ ਬੁਲਾ।
ਦੱਲੀ ਆਇਆ, ਠੰਡਾ ਦਾ ਪੀ ਲੈ।
ਖੇਤ ਵਿੱਚ ਵੀ ਨਹੀਂ ਵੜ ਸਕਦਾ,
ਲੈ ਉਹ ਤਾਂ ਪਰਾਂ ਨੂੰ ਹੀ ਭੱਜ ਗਿਆ।
ਉਹ ਨਾ ਬਣਾਈ, ਨਾ ਬਣਾਈ ਕਿ ਭੋਲੂ ਬੁਲਾਉਂਦਾ
ਖੇਤ ਵਿੱਚ ਵੀ ਨਹੀਂ ਵੜ ਸਕਦਾ, ਉਹ ਵੜ ਨਹੀਂ ਸਕਦਾ ਉਹ।
ਕਿ ਭੋਲੂ ਇਹ ਠੰਡਾ ਪੀ ਲਾ ਜਾ।
ਠੰਡਾ ਹੀ ਨਹੀਂ ਪੀਂਦਾ, ਆਉਂਦਾ ਹੀ ਨਹੀਂ ਹੈਗਾ।
ਨਹੀਂ ਆਇਆ।
ਹਾਕਾਂ ਮਾਰਦੇ ਕੱਦੇ, ਦੇਖ ਲੈ।
ਪਿੱਛੇ ਘੁੰਮ ਗਿਆ ਇਹ। ਚੱਲ ਇੰਨਾ ਹੀ ਹੁਣ ਤੇਰਾ ਇੱਕ ਵਾਰ ਕਿਹੜਾ ਦੇ
ਦਸ ਦਿਨ ਉਹਨੇ ਰੁਕਿਆ ਰਹਿਣਾ ਉਹ।
ਮਰਜ਼ੀ ਦਾ ਮਾਲਕ ਆ ਉਹ। ਹੈ ਗੁੱਸੇ ਹੋਇਆ ਵਾ, ਉਹਦੀ ਨਹੀਂ ਨਾ ਵੱਢ ਹੋਈ ਪੈਣਾ, ਤੁਸੀਂ ਵੱਢੀ ਉਹਦੀ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਲਾਨਾ ਕੱਟ ਕੱਟ ਲਾ ਦੇਣਾ ਤੇ ਸਾਰਾ ਵੱਢ ਦੇਣਾ ਸੀਗਾ।
ਹੋਰ ਕਿ ਇੱਥੇ ਵੀ ਲੰਘੇ ਹੋਣੀ ਸੀ ਵਿੱਚ ਨੂੰ ਇਹ। ਇਹ ਰੀਲੇ ਤੰਗ ਕਰੇ ਪਏ ਆ।
ਉਹ ਪੰਮੇ, ਹਾਂ,
ਲਾਲੀ ਦੀ ਗੱਲ ਸਹੀ ਆ, ਉਹਨੇ ਸਹੀ ਰੋਸਟ ਕਰਿਆ ਤਾਂ ਤੈਨੂੰ। ਕਹਿੰਦਾ ਮਾਮਾ ਵੀ ਮੈਨੂੰ ਲੱਗਦਾ ਕਿਤੇ ਹੋਰ ਤੇ ਬਣਾਉਂਗਾ ਜਿਹੜੇ ਹਿਸਾਬ ਨਾਲ, ਕਹਿੰਦਾ ਮਸ਼ੀਨ ਦੀ ਰਿਪੇਅਰ ਕਰੀ ਵੀਹ ਦਿਨ ਚ।
ਉਹ ਬਾਈ ਦੇਖ, ਇਹ ਨਾ ਧਾਨਾਂ 'ਚ ਬੁਰਾ ਹਾਲ ਤੱਕ ਜੀਰੀ ਦਾ।
ਹਾਂ ਐਤਕੀ ਹਾਂ
ਜਦ ਅਸੀਂ ਨਾ ਰੀਲ ਸਾਰੀ ਦੇਖੀ ਵੀ ਕਿੱਥੇ ਰੀਲ ਸਹੀ ਚੱਕਦੇ, ਜਿਹੜੀ ਹੇਠਾਂ ਜਮਾ ਹੀ ਹੋਤੀ ਜਦ ਆਪ ਦੇਖ, ਇੱਕ ਗਲੀ ਪਿੱਛੇ ਹਟਾਈ, ਟੈਨਾਂ ਦਾ ਹਿਸਾਬ ਕਿਤਾਬ ਬਹੁਤ ਦੇਖਣਾ ਪੈਂਦਾ ਕਿੱਥੇ ਸੈਟਿੰਗਾਂ ਆ।
ਜਰੀ ਵੀ ਆ। ਹੂੰ ਹੂੰ ਉਹ ਤਾਂ ਫੇਰ ਹੈਗੀ ਆ, ਕਣਕ ਨੂੰ ਤਾਂ ਕਣਕ ਨੂੰ ਤਾਂ ਨਾਰਮਲ ਆ।
ਫੇ ਹੁਣ ਚੱਲੇ ਤੇ ਪਤਾ ਲੱਗਦਾ। ਹੁਣ ਦੇਖ, ਮੈਂ ਕੱਲ ਵੱਢੀ ਹੈ, ਮੈਂ ਨੋਰਮਲ ਵੱਢੀ, ਹੁਣ ਫੋਰਮੈਨ ਦਾ ਫਰਕ ਹੀ ਰਹਿੰਦਾ, ਹੁਣ ਖਿੱਚ ਕੇ ਵੱਢਦਾ ਉਨਿਓ ਜ਼ਿਆਦਾ, ਫਿਰ ਇਹ ਚੱਕਣ ਲੱਗ ਗਈ ਜਦ ਮਾਲ ਨਹੀਂ ਅੰਦਰ ਗਈ, ਉਹ ਫੇਰ ਸੈਟਿੰਗ ਇੱਕਣਾ ਹੋਣੀ ਹੈ ਨਾ।
ਉਹ ਤਾਂ ਫਿਰ ਕਣਕ 'ਚ ਤਾਂ ਸਪੀਡ ਗੈਲੇ ਚੱਲਣੀ ਆ, ਕਣਕ 'ਚ ਤਾਂ ਸਪੀਡ ਗੈਲੇ ਚੱਲਣਾ।
ਹਾਂ, ਉਹ ਹੁਣ ਹੁਣ ਸਾਡੇ ਕੋਲ ਟਾਈਮ ਹੈ।
ਇਹ ਕਿਹੜੇ ਜੀਰੀ ਆ ਵੀ ਸਾਲੀ ਸ਼ਾਮ ਤੱਕ ਪੰਜ ਸੱਤ ਕਿੱਲੇ ਵੱਢੂ।
ਓਏ ਓ ਰੁਕੀ ਰੁਕੀ, ਆਨਲਾਈਨ ਉਹ ਲਾ ਦੇ ਟੱਕਣਾ, ਸਾਰਾ ਖਿੰਡਾ ਦੇਣਾ ਸਮਾਨ ਉਹਨੇ।
ਟੂਲ ਖੋਲਾ ਏ, ਹੋਰ ਕਿਤੇ ਖੇਤ ਚ ਹੈ।
ਕਰਕੇ ਯਾਰ ਇਤਨਾ ਮੈਂ ਛੜੀ ਮਾਰੀ ਜਿਹੜਾ ਨਹੀਂ
ਲੈ ਉਹ ਗਲਤੀ ਹੁੰਦੀ ਉਹ ਰਹਿੰਦੀ ਆ।
ਕਾਲੇ, ਉਹ ਕਾਲੇ ਕਹਿੰਦਾ ਕਿ ਛੱਡੀ ਰੱਖ, ਜਿਤਨਾ ਵੀ ਮਾਰੇ ਕਰ, ਜਿਹੜਾ ਟੂਲ ਖੋਲਾ ਛੱਡਦਾ।
ਆਇਓ ਕਾਲੇ ਜਿੰਨਾ ਭਲਾ ਤੇ
ਹੁਣ ਜ਼ਿੰਮੇਵਾਰੀ ਤਾਂ।
ਹੈ ਇਹ ਵੀ ਛੱਡ ਦਿੰਦਾ ਪਿਆ, ਔਖਾ ਹੋ ਜਾਣਾ ਸਾਡਾ।
ਉਹ ਕਿੰਨੇ ਪਤਾ ਨਹੀਂ ਕਿਹਨੇ ਨੇ ਰਾੜ ਛੱਡਤੀ ਉੱਤੇ ਫਸਾ ਕੇ ਬਾਈ, ਅੱਜ ਨਾ ਪਿੱਛੇ ਨੂੰ ਮੋੜਨੇ ਵਾਲਾ, ਠੀਕ ਹੈ।
ਹਾਂ ਹਾਂ ਹਾਂ
ਤੇ ਦੇਖੋ ਰਾੜ ਆ ਇਹਨੂੰ ਪਿੱਛੇ ਬੈਕ ਘਮਾਉਣੇ ਨੂੰ, ਉਹ ਤਾਂ ਰਾੜ ਕੱਢੀ ਨਹੀਂ, ਉਹਨੇ ਲੀਵਰ ਲਾਤਾ, ਮੈਂ ਰਾੜ ਦੂਰੀ ਕਰੀ ਪਈ ਆ, ਉਹ ਉੱਤੇ ਫਸਾ ਕੇ ਦੇ ਲਾ। ਉਹ ਆਈ ਆ ਪੁਲੀ ਤੇ ਪਰਾਂ ਉਹਨੇ ਘੁੰਮ ਨਹੀਂ ਰਿਹਾ, ਉਹ ਪਿੱਛੇ ਗੇੜਾ ਦੇਣੇ ਨੂੰ ਉੱਤੇ ਰਾੜ ਫਸਾ ਕੇ ਭੁੱਲ ਗਏ। ਐਸੇ ਕੰਮ ਹੁੰਦੇ ਆ, ਇਹ ਤਾਂ ਚੱਲੀ ਜਾਂਦਾ।
ਹੋ ਹੀ ਜਾਂਦਾ, ਹੁਣ ਲੱਗ ਜੂ ਪਤਾ।
ਜਦ ਅਸੀਂ ਮੈਂ ਪਹਿਲਾਂ ਪਹਿਲਾਂ ਲਈ ਸੀ, ਮੈਂ ਹਰਸ਼ਵੀਰ ਨੇ ਦਾਣੇ ਬਹੁਤ ਘੇਰੇ
ਖੁੱਲੇ ਹੀ ਛੱਡਦੇ ਕਰਦੇ ਤੇ
ਲਾਉਣਾ ਹੁੰਦਾ ਤਾਂ ਆਹ ਕੱਟਣ ਵਾਲਾ ਲੀਵਰ ਉਹ ਜਾ
ਰਾਤ ਆ ਦੂਆ
ਹਲੇ ਵੀ
ਚੱਕਣ ਲੱਗ ਗਈ ਉਹ।
ਇਹਦਾ ਹੱਲ ਗਿਆ ਹੋਊ ਹੌਲੀ ਹੌਲੀ।
ਹੈਂ,
ਹੈਂ, ਇਹਦਾ ਹੱਲ ਕਾਲੇ।
ਇਹਦਾ ਹੱਲ ਹੈ। ਹੁਣ ਇੱਕ ਹੋਰ ਰਹਿ ਗਿਆ, ਅਸੀਂ
ਹੂੰ
ਹੁਣ ਹੋ ਗਈ ਠੀਕ, ਦੇਖੋ
ਇੰਨੇ ਇੰਨੀ ਨੀਵੀਂ ਵੀ ਕਰੀ ਦੀ, ਜਿਹੜੀ ਸਾਰੀ ਰੀਲ ਹੇਠਾਂ ਕਰੀ ਦੀ ਵੀ ਜਿਹੜੀ ਐਨ ਜੜ ਤੇ ਐਨ ਚੱਕੇ ਪਿੱਛੇ ਹਟਾ ਕੇ।
ਹੂੰ ਹੂੰ
ਹੁਣ ਉਹ ਸਾਨੂੰ ਉਨੀ ਦੋ ਦੋ ਚੂੜੀਆਂ ਨਾ ਜੈਕ ਦੀਆਂ ਉੱਪਰ ਚੱਕਣੀਆਂ ਪੈਣੀਆਂ, ਜੈਕ ਵਾਲੀ ਨੀਵੀਂ ਹੈ, ਉਹ ਮਾਲ ਉੱਥੇ ਜ਼ਿਆਦਾ ਆਉਂਦਾ, ਉੱਥੇ ਚੱਕਦੀਆਂ।
ਗਿਰੀ ਹੋਈ ਕਣਕ ਦਾ ਔਖਾ ਹੈ। ਜਿਹੜੀ ਗਿਰੀ ਜਿਹੜੀ ਗਿਰੀ ਹੋਈ ਆ ਉਹਨੂੰ ਔਖਾ ਹੁੰਦਾ।
ਵੈਸੇ ਲੱਗਦਾ ਫਰਕ ਪਿਆ ਵਾ ਲੱਗਦਾ।
ਹਲੇ ਚਲਾਈ ਵੀ ਸਪੀਡ ਘੱਟ ਦੇਖੀ, ਅਗਲੇ ਕਿਹੜੇ ਵਧਾਊਂਗਾ ਸਪੀਡ ਉਹ
ਹਾਂ, ਇਹਨੂੰ ਕਹਿਣਾ ਮਤਲਬ ਰੇਸ ਦੀ ਦੇ ਕੇ ਦੇ। ਚਾਬੀਆਂ ਸਾਡੇ ਹੱਥ 'ਚ ਆ ਬਾਈ, ਅਸੀਂ ਕਿਹੜਾ ਉਹ ਕਰਨੇ ਆ, ਇਸੇ ਕੰਮ ਪਰ ਆ।
ਜਿਹੜਾ ਹਲੇ ਨਾਰਮਲ
ਮਸ਼ੀਨ ਘੇਰੀ ਵੀ ਅਸੀਂ।
ਮਿਸਤਰੀ ਨਾਲੇ ਆ,
ਹੋਰ
ਮਿਰਚ
ਮਿਸਤਰੀ ਨਾਲੇ
ਹੋਰ ਸਾਡੀ ਹੁਣ ਕੋਈ ਕਮੀ ਨਹੀਂ, ਨਾ ਕੋਈ ਪਿੱਛੇ ਦਾਣੇ ਦੀ ਕਮੀ ਨਾ ਕਾਸੇ ਦੀ।
ਇਹੀ ਇੱਕ ਇਹੀ ਇੱਕ
ਹੁਣ ਸਾਡੀ ਸਿਰਫ ਰੀਲ ਦੀ ਆ, ਉਹ ਵੀ ਹੋਰ ਵਿੱਚ ਦਾ ਕੋਈ ਚੱਕਰ ਨਹੀਂ ਹੈਗਾ। ਸਾਨੂੰ ਗੁੱਸਾ ਆਉਂਦਾ ਇਹਦੇ ਪਰ ਜਦ ਖੇਤ ਚ ਦੂਏ ਦੇ ਮਾਰਦੇ ਭਗਾ ਕੇ, ਫਿਰ
ਹਾਂ ਉਹ ਤਾਂ ਹੈ।
ਉਹ ਉਹਦੇ ਕਿੰਨੀਆਂ ਪਈਆਂ
ਵਿੱਚ ਵਾਲੇ ਦਾ ਚੱਕੇ ਲੈਣੀਆਂ ਅਸੀਂ,
ਇੱਕ ਹੋਰ ਵੀ ਆ, ਹਲੇ ਕਣਕਾਂ ਉਕਣਾ ਚੱਲੀਆਂ ਵੀ ਨਹੀਂ ਹੈਗੀਆਂ,
ਪਹਿਲੇ ਕਿਹੜੇ ਨੂੰ ਔਖਾ
ਚੱਲਿਆ ਨਹੀਂ ਕਣਕਾਂ
ਇੱਕ ਕਣਕ ਦਾ ਹੋਰ ਹੁੰਦਾ ਨਾ, ਇਹ ਮੁੜ ਜਾਂਦੀ ਕਣਕ
ਫਿਰ ਤਾਂ
ਕਣਕਾਂ ਮੁੜੀਆਂ ਵੀ ਆ ਸਾਰੀਆਂ ਉੱਪਰ ਤੇ,
ਕਣਕ ਦਾ ਦੇਖ ਕਿੱਕਣਾ ਥੱਲੇ ਨੂੰ ਲੱਗੀ ਪਈ ਆ।
ਉਹੀ ਉਹਦੇ ਕਰਕੇ ਵੀ ਕੁਝ ਜ਼ਿਆਦਾ
ਪਰ ਉਹ ਕਹਣਾ ਚੱਲੀਆਂ ਨਹੀਂ ਵਢਾਈ ਹਲੇ।
ਚੱਲ ਤੈਨੂੰ ਵੇਖੀ ਦੋ ਦਿਨ ਤੱਕ ਦੇਖੀ ਮਸ਼ੀਨਾਂ ਮਸ਼ੀਨਾਂ
ਲੈ ਉਹ ਤਾਂ ਕੱਲ ਦੀ ਧੁੱਪਾਂ ਪੈਣ ਦੇ ਦਿਨ ਲੰਘ ਹੀ ਜਾਂਦੇ, ਵਿਸਾਖੀ ਲੰਘੀ ਨੂੰ ਵੀ ਇੱਕ ਦਿਨ ਹੋ ਗਿਆ ਅੱਜ।
ਬਾ ਹੁਣ ਟਾਈਮ ਆਪਾਂ ਨੂੰ ਆਏ ਗਏ ਫੋਨ ਆਪਾਂ ਨੂੰ ਬਾਈ, ਇੰਨੇ ਨੂੰ ਮੇਰੀ ਵੜਦੀ, ਇੰਨੇ ਨੂੰ ਆ ਗਏ ਫੋਨ।
ਨਿੰਦਰ ਭਰਾ ਵੀ ਆਇਆ ਜਦੇ।
ਹਾਂ,
ਹੋਰ ਦੂਏ ਦਿਨ ਘੰਟਾ ਦੋ ਘੰਟੇ ਖੋਲੀ ਜਦੇ ਭਰਤੀ।
ਧੁੱਪਾਂ ਬਥੇਰੀ ਆ ਯਾਰ ਕੜਾਕੇ ਦੀ,
ਕਣਕ ਦਾ ਰੂਹ ਦੀ ਤਾਂ ਜ਼ਿਆਦਾ ਉਸਦੀ, ਸਾਡੀ ਤਾਂ ਸੁੱਕੀ ਆ ਤਾਂ ਕਣਕ।
ਨਰਮ ਬਹੁਤ
ਇੱਧਰਲੀ ਸਾਈਡ ਤੇ
ਹਲੇ ਵੀ ਮਾਰਦੀ ਆ।
ਇਹ ਬਹੁਤ ਖੜੀ ਹੈ,
ਹਾਂ
ਉਹਨਾਂ ਠੀਕ ਹੈ, ਇੱਧਰਲੇ ਪਾਸੇ ਠੀਕ।
ਇਹ ਸਾਈਡ ਠੀਕ ਲੱਗਦੀ
ਉਹ ਭੋਲੂ ਦੀ ਕਣਕ ਜ਼ਿਆਦਾ ਸੁੱਕੀ ਆ,
ਮੈਂ ਕਹਿੰਦਾ ਝਾੜ ਜ਼ਿਆਦਾ ਹੈ।
ਝਾੜ ਜ਼ਿਆਦਾ ਤਾਂ ਹੀ ਇਹ ਮਾਰਦੀ ਭਗਾ ਭਗਾ ਕੇ।
ਹਾਂ ਭਰ ਜੂਗਾ ਬਾਬੂ
ਫਰਕ ਲੱਗਦਾ ਯਾਰ, ਹੁਣ ਤਾਂ ਬਹੁਤ ਫਰਕ ਹੈ।
ਹੈ
ਹੁਣ ਤਾਂ ਠੀਕ ਆ।
ਘਟ ਗਿਆ ਮੈਂ ਇਹਨਾਂ ਨਾਲੋਂ ਹਨਾ।
ਨਾਲੇ ਕਾਲੇ ਹਾਲੇ ਮਾੜਾ ਜਿਹਾ
ਬਾ ਹੁਣ ਹੁਣ ਕਸਰ ਪਤਾ ਕਿਆ ਰਹਿ ਗਈ,
ਹੂੰ
ਦਿਨ ਬ ਦਿਨ ਫੁੱਕਣਾ ਹੀ ਨਾ ਹੈ।
ਹੁਣ ਉਹ ਨਟ ਦੀ ਕਸਰ ਰਹਿ ਗਈ ਕਾਲੇ, ਨਟਾਂ ਦੀ ਕਸਰ ਰਹਿ ਗਈ ਹੁਣ।
ਹੂੰ
ਨਹੀਂ, ਪਹਿਲੇ ਗੇੜੇ ਨੂੰ ਨਹੀਂ ਛੱਡ ਸਕਦੀ, ਪਹਿਲੇ ਗੇੜੇ ਨੂੰ ਹੌਲੀ ਵੱਢ ਹੁੰਦਾ, ਪਹਿਲੇ ਕਿਹੜਾ ਹੌਲੀ ਲੱਗਦਾ।
ਹੂੰ ਇੰਨੇ ਨੂੰ ਕਣਕ ਵੱਢ ਹੋ ਜਾਣੀ ਜਿੰਨੇ ਤੁਸੀਂ ਟਰਾਈ ਕਰਦੇ ਆ।
ਇਹ ਟਰਾਈ ਬਾਈ ਪਰੇ ਚੱਲਦੀ ਅੱਜ।
ਯਾਰ ਫ੍ਰੀ ਆ ਹੁਣ ਤੇ ਆਹ ਆਹੀ ਰੈਸਟ ਕਰਨਾ ਸੀ।
ਉਹ ਰੇਤ ਤਾਂ ਘਟਾ ਦੇ। ਹਜੇ ਦਾਣੇ ਆ
ਜਾਂ ਫਰੀ ਟ੍ਰਾਇਲ ਆਏ, ਫਰੀ ਟ੍ਰਾਇਲ ਆ।
ਹੈ, ਫ੍ਰੀ ਟਰਾਇਲ ਆ ਇਹ।
ਹੈ ਕਾਲੇ,
ਕਾਲੇ ਕਹਿੰਦਾ ਫ੍ਰੀ ਟਰਾਇਲ ਚੱਲਦਾ ਮੇਰੇ ਪਰ,
ਹੈ ਕਾਲੇ, ਚੱਲਦਾ ਮੇਰੇ
ਹਾਂ ਬਾਈ ਦਾ ਕਿਹੜਾ ਜਿੱਥੇ
ਕਹਿੰਦਾ ਫ੍ਰੀ ਟਰਾਇਲ ਚੱਲਦਾ ਮੇਰੇ ਪਰ, ਦਾਣੇ ਖੜਾ ਖੜਾ ਕੇ ਦੇਖਦੇ ਆ।
ਉਹ ਵੀ ਫਰੀ ਆ।
ਆਹੋ ਉਹੀ ਹੋ ਗਿਆ ਫ੍ਰੀ ਟਰਾਇਲ। ਕਦੇ ਦਾਣੇ ਉਧਰ ਨੂੰ ਖੜਾਤੇ, ਕਦੇ ਚਾਰ ਦਾਣੇ ਉਧਰ ਨੂੰ।
ਟੈਮੋ ਆਇਦਾ ਇਹ ਕਿ ਟੈਸਟ ਕਰਦੇ ਆ ਵੀ ਜੇ ਤਾਂ ਟੈਸਟ ਕਰ ਲੈਂਦੇ ਆ।
ਗਲੀ ਮੈਂ ਕਹਿੰਦਾ ਦੋ ਤੇ ਇਹਦੇ ਚੱਕ ਦਿੰਦੇ ਯਾਰ।
ਦੇਖੀ ਜਾਓ ਜਿੱਧਰ ਨੂੰ ਲੋਟ ਆ, ਜਿਹੜਾ ਕੁਛ ਹੁੰਦਾ। ਚੱਲ ਵਧੀਆ ਜੀ, ਫੇਰ ਚੱਲ ਵੀ। ਹੁਣ ਗੇੜਾ ਦੇ ਕੇ ਆ ਗਏ ਨਾ, ਫੇਰ ਖੜਨਾ। ਕਹਿੰਦਾ ਦੇਖਦੇ ਆ ਵੀ ਹੁੰਦੀ ਪਾਸ ਕੇ ਨਹੀਂ। ਇਹ ਭੋਲੂ ਬਾਈ ਵੀਰੇ ਟੈਸਟਿੰਗ ਕਰਨ ਲੱਗੇ ਵੇ ਅੱਜ ਕਾਲਾ।
ਉਹਦੇ ਨਾਲ ਤੇ ਕਿੱਥੇ ਕਿਆ ਚੱਕਰ ਆ, ਇਹ ਜਾਂਦੀ ਆ ਕਿ ਨਹੀਂ ਜਾਂਦੀ?
ਤੀਹ ਵਾਰ ਦਾ ਡਾਇਆ ਪਾਉਂਦਾ ਸਾਲ ਚ ਨੂੰ ਇਹ।
ਇਹ ਰੂਟਾ ਵੀ ਫੇਰ ਤਾਂ ਇੱਕ ਨੇ ਇਹ ਤੋਂ ਨਾ ਕੱਕ ਰਿਹਾ ਨਾ
ਆਦੇ ਤਾਂ ਰੂਟਾਵੇਟਰ ਫੇਰਿਆ ਵਾ,
ਨਾ ਵਧੀਆ ਬਾਈ।
ਮੈਂ ਵੀ ਫੇਰਤਾ ਰੂਟਾਵੇਟਰ ਤਾਂ।
ਨਾ ਬੂਟਾ
ਮੈਂ ਵੀ ਮੈਂ ਫੇਰਦਾ ਮਲਚਰ
ਮਲਚ ਸਭ ਤੋਂ ਵਧੀਆ
ਉਹ ਆਪਦੇ ਵਧੀਆ।
ਫੇਰ ਤਾਂ ਬਾਈ
ਉਹ ਤਾਂ
ਹੈ ਉੱਥੇ ਫੇਰਨਾ ਹਲੇ ਦੂਏ ਪਾਸੇ ਕਿੱਥੇ
ਫੇਰ ਤੇ ਆ ਮੇਰੇ ਫੇਰ ਨਹੀਂ ਯਾਰ,
ਬਾਰਾਂ ਇੰਚ ਦੇ ਹੋ ਗਏ,
ਉੱਥੇ ਦੇ ਬੂਟਿਆਂ 'ਚ।
ਹੈ
ਬਾਰਾਂ ਇੰਚ ਦੇ ਹੋ ਗਏ ਤੇ ਛੇ ਨੌ ਬਾਰਾਂ ਇੰਚ ਦਾ ਹੋ ਗਿਆ ਪੁੱਤ।
ਅਗਲੇ ਸਾਲ ਚੌਵੀ ਦੇ ਪਟਾ ਦੇਣੇ, ਢਾਈ ਸਾਲ ਦੇ ਨੋਟੇ ਨੋਟ।
ਇੱਕ ਸਾਲ ਥੱਲੇ ਦਾ ਥੱਲੇ ਦਾ ਵੱਧ ਹੁੰਦੇ ਆ।
ਮੇਰੇ ਵੀ ਤੇਰੇ ਨਾਲ ਦਾ ਹੀ ਐ। ਹੌਸਲਾ ਨਾ ਛੱਡ, ਤੇਰੇ ਨਾਲ ਮੈਂ ਹੈਗਾ।
ਬਾਈ ਰੇਹ ਵੀ ਵੱਧ ਪਾਉਂਦੇ ਬਾਈ, ਫਰਕ ਹੈ।
ਰੇ ਨਹੀਂ, ਜ਼ਮੀਨ ਦਾ ਹੀ ਫਰਕ ਹੁੰਦਾ ਕਾਲਾ ਸਿੰਘ, ਇਹ ਵੀ ਚੀਜ਼ ਦਾ ਬਹੁਤ ਫਰਕ ਆ।
ਮੇਰੇ ਫਿਰ ਕਣਕ ਲੱਗੇ ਹੋਏ ਨਾ, ਮੇਰੇ ਕਣਕ ਚ ਲੱਗੇ ਹੋਏ।
ਹੈ
ਜੇ ਗੰਨਾ ਹੁੰਦਾ ਫਿਰ ਤਕੜੇ ਹੋ ਜਾਣੇ।
ਉਹ ਤਾਂ ਚੱਲ ਵੱਖਰੀ ਗੱਲ ਆ। ਹਾਂ ਹੋ ਗਈ ਪਾਸ ਕਿ ਨਹੀਂ? ਹਲੇ ਵੀ ਹੈਗੀ ਆ ਤਾਂ ਸਰ। ਉਹ ਤਾਂ ਘਰਾਂ ਜਾ ਕੇ ਖੜਾਇਓ ਵੀ ਇਹਨੂੰ, ਹੁਣ ਭੋਲੂ ਪ੍ਰੋਟੈਸਟ ਨਾ ਕਰੀ ਜਾ ਉਹ।
ਐਤਕੀ ਕਣਕਾਂ ਤਕੜੀਆਂ ਐ।
ਕਹਿੰਦਾ ਕਣਕਾਂ ਤਕੜੀਆਂ। ਉਹ ਬਾਈ ਬਣਾ ਲਾ ਛੇਤੀ ਦੇ ਕੇ, ਨਹੀਂ ਤੇਰੇ 'ਤੇ ਟੈਸਟਿੰਗ ਹੋਈ ਜਾਣੀ।
ਪਿੱਛੇ ਨੇ ਕਿੱਥੇ
ਹੈ
ਇਹਨਾਂ ਨੂੰ ਕਹ ਛੇਤੀ ਦੇ ਕੇ ਵੱਢੋ ਜਾਓ।
ਨਾ ਨਾ ਹੌਲੀ ਵੱਢਣ ਦੇ, ਇਹਨਾਂ ਨੇ ਖੜਾ ਦੇਣਾ ਠੀਕ ਹੈ।
ਮਖੌਲ ਕਰਦਾ ਭੋਲੂ ਨੂੰ। ਉਹਨੂੰ ਤੂੜੀ ਹੋਈ ਨਰਮ ਪਈ ਦੇਖ ਲਾ। ਆ ਤੂੜੀ ਤੇ ਲਾਣ ਪੈਰਾਂ ਕਾ ਟੁੱਟਦਾ ਨਹੀਂ ਉੱਕਣਾ, ਉੱਪਰ ਨਾ ਚੜਾ ਦੀ ਭਰਾਵਾ।
ਉਹ ਹਰੇ ਆ ਦਾਣੇ ਵਿੱਚ ਧਾਨਾਂ ਵਾਂਗੂ। ਹੂੰ
ਚਾਰ ਵਜੇ ਆਈ ਲੈ।
ਆ ਕੱਟ ਦਾ ਲਾਈਟ ਦਾ ਅੱਜ ਮੈਸੇਜ ਆ ਗਿਆ ਤਾਂ ਦੋ ਵਜੇ ਭੱਜ ਕੇ ਚਾਰ ਸਾਢੇ ਚਾਰ ਵਜੇ ਆਈ ਆ।
ਚੱਲ ਮੈਂ ਇਹਨੇ ਨੀਂਦ ਪੂਰੀ ਕਰਿਆ ਇਹਨੇ ਨੂੰ।
ਆਏ ਹਾਏ ਹਾਏ, ਆ ਇੱਕ ਜੋੜਤਾ ਹੈ। ਚੱਲ ਵਧੀਆ ਬਣ ਗਿਆ ਇਹ। ਨਾ ਕੈਂਚੀ।
ਨਹੀਂ ਤਾਂ ਹੁਣ ਆ ਵੀ ਹੋ ਜਾਣੀ ਸੀ ਤਿਆਰ।
ਮਿਸਤਰੀ ਛੱਡ ਗਿਆ ਕੰਧ ਆਪਣੀ ਨਿਬੇੜ ਕੇ ਇੱਥੇ ਤੱਕ। ਇੱਧਰ ਦਾ ਗਿਆ ਨਿਬੜ ਹੋਣਾ ਨਾ ਬਾਈ। ਘਰ ਰਹਿ ਗਿਆ ਪਿੱਲਰ, ਬਾਕੀ ਆਹ ਪਿੱਲਰ ਰਹਿ ਗਿਆ ਇੱਕ, ਬਾਕੀ ਸਾਰਾ ਨਿਬੜ ਗਿਆ
ਤੇ ਹੁਣ ਹੈਗੀ ਇੱਕ ਬੰਦੇ ਨੇ
ਯਾਰ ਅੰਦਰ ਚਲਾਇਆ ਹੋਇਆ ਤੁਸੀਂ ਕੋਲ
ਨਾ
ਨਾ।
ਦੇਖ ਲੈ ਭਲਾ।
ਲਾਈਟ ਬਹੁਤ ਆ ਗੱਡੀ ਲਾਈਟ ਆਈ ਨਾ।
ਸਾਰਾ ਕੁਝ ਓਕੇ ਰਿਪੋਰਟ ਹੋ ਗਈ। ਬਾਹੋਂ ਕੈਂਚੀਆਂ ਦੀ ਡੀਕ ਆ, ਕੈਂਚੀਆਂ ਤੇ ਬਾਅਦ ਫਿਰ ਇਹਨੂੰ ਰੰਗ ਦੀ ਡੀਕ ਆ। ਜਦ ਰੰਗ ਹੋ ਗਿਆ ਬਾ ਫਿਰ ਪਾ ਦਈਏ ਇਹਨਾਂ ਨੂੰ।
ਹੂੰ, ਪਰਸੋਂ ਨੂੰ ਪੈ ਜੂ, ਪਰਸੋਂ ਨੂੰ।
ਚੱਲ ਹੈ ਲੈ, ਇੰਨੀ ਛੇਤੀ ਕਿੱਥੇ?
ਹੂੰ,
ਸੋਨੀ ਕੱਲ ਹੋ ਜੂ ਕੰਪਲੀਟ।
ਟੈਂਕੀਆਂ ਨਹੀਂ ਕੱਲ ਨੂੰ ਇੱਕ ਅੱਧੀ ਰਹਿ ਜੂਗੀ।
ਹਾਂ, ਕੱਲ ਨੂੰ ਨਹੀਂ ਹੁੰਦੀਆਂ,
ਪਰਸੋਂ ਨੂੰ ਹੋ ਜੂ
ਹਾਂ, ਪਰਸੋਂ ਤਾਂ ਹੋ ਜਾਣੀ।
ਪਰਸੋਂ ਤਾਂ ਹੋ ਜਾਣੀ ਆ।
ਤੇ ਪਰਸੋਂ ਨੂੰ ਤਿਆਰੀ ਕਰ ਲਈ ਪਰਸੋਂ।
ਤੁਸੀਂ ਰੰਗ ਵਾਲੇ ਨੂੰ ਪੁੱਛ ਕੇ ਰੱਖੋ, ਨਾਲ ਲੱਗਦੀ ਹੈ ਕਿ ਲੱਗਦਾ ਕਰਵਾ ਲਓ।
ਨਹੀਂ ਤਾਂ ਫਿਰ ਆਪੇ ਚਿੰਬੜ ਜਾਣਾ ਰੰਗ ਨੂੰ, ਫਿਰ ਹੋਰ ਕੀ ਕਰਨਾ
ਉਹੀ ਗੱਲ ਆ ਵੀ ਜਦੋਂ ਹੁੰਦਾ ਹੈ ਬੰਦੇ ਨੂੰ ਪੁੱਛਦਾ ਨਹੀਂ ਫਿਰ ਆਪ ਹੀ ਚਿੰਬੜ ਜਾਊ।
ਥੱਲੇ ਪ੍ਰਾਈਮਰ ਦੀ ਤਾਂ ਨਹੀਂ ਲੋੜ,
ਉਹਨੂੰ ਪੁੱਛ
ਹੁਣ ਲੋੜ ਹੀ ਨਹੀਂ ਨਵੇਂ ਪੈਰ ਨੂੰ ਤਾਂ ਲੋੜ ਨਹੀਂ ਹੈਗਾ।
ਸਿੱਧਾ ਹੀ ਰੰਗ ਮਾਰ ਦਈਏ।
ਫਿਰ ਇਹਦਾ ਆਪਾਂ ਆਪੇ ਮਾਰ ਦਾਂਗੇ ਜੀ।
ਦੇਖਣਾ ਗੇਟ ਨੂੰ ਮਾਰਤਾ
ਆਪ ਮਾਰਨਾ ਤਾਂ ਤੁਹਾਡੀ ਹਿੰਮਤ ਆ।
ਨਾ, ਲੱਗਦਾ ਤਾਂ ਕੁਝ ਨਹੀਂ ਹੈਗਾ।
ਉਹਨੂੰ ਲੱਗਣਾ ਨਾਲ ਗਾਰਡਰਾਂ ਨੂੰ ਕਿਆ ਲੱਗਣਾ, ਇਹ ਕਿਹੜਾ ਸਾਲਾ ਬਰੀਕ ਹੋਊਗਾ।
ਹਾਂ, ਸਿੱਧੇ ਗਾਡਰ ਆ, ਉਹਦੇ ਚੱਕ ਕੇ ਲੋਟ ਜੀ ਜਗ੍ਹਾ ਰੱਖ ਲਵੇ।
ਇਹਦੇ ਹੇਠ ਹੀ ਤਾਂ ਰੱਖ ਲਵੇ ਇੱਥੇ ਉਹ
ਇੱਥੇ ਨਹੀਂ, ਉਹ ਸਾਈਡ 'ਤੇ ਰੱਖ ਲਵੇ ਕੰਧ ਦੇ ਨਾਲ।
ਕੰਧ ਦੇ ਗਏ ਇੱਥੇ।
ਸੁੱਕਣੇ ਉਹਨਾਂ ਨੂੰ ਹਿਲਾ ਵੀ ਨਹੀਂ ਸਕਦੇ।
ਉੱਥੇ ਫਿਰ ਬਾਰ-ਬਾਰ ਨਹੀਂ ਹਿੱਲਣੇ, ਉਧਰੇ ਪਏ ਰਹੋਗੇ। ਇੱਥੇ ਤਾਂ ਇਹਨੇ ਰੱਖੀ ਜਾਣੇ ਹੋਰ ਕਰ ਕਰਕੇ। ਸੱਤ ਗਾਡਰ ਆ।
ਲੰਬਾ ਬਹੁਤ ਹੈ ਸਾਲਾ, ਡਰ ਲੱਗਦਾ, ਲੰਬਾ ਬਹੁਤ ਹੈ।
ਹੂੰ
ਕਿੰਨਾ? ਪੰਤਾਲੀ ਹੈ ਜੀ ਕਿ ਪੰਤਾਲੀ ਆ।
ਹੂੰ ਪੰਤਾਲੀ। ਕੋਈ ਚੱਕਰ ਨਹੀਂ, ਕਰ ਦੇਣਾ ਲੋਟ, ਬੰਨ ਦੇਣਾ ਜ਼ਿਆਦਾ ਨੇ ਚੰਗੀ ਤਰ੍ਹਾਂ ਇਹ।